ਕਾਢ। ਬਿਲਾਵਲ ਮਹੱਲਾ ਪੰਜਵਾਂ। ਖੋਜਤ ਖੋਜਤ ਮੈਂ ਫਿਰਾਂ, ਖੋਜੋ ਬਨ ਥਾਨ। ਅਛਲ ਅਛੇਦ ਅਭੇਦ ਪ੍ਰਭ, ਐਸੇ ਭਗਵਾਨ। ਕਬ ਦੇਖੋ ਪ੍ਰਭ ਆਪਣਾ, ਆਤਮ ਕੈ ਰੰਗ। ਜਾਗਣ ਤੇ ਸੁਪਨਾ ਭਲਾ, ਬਸੀਐ ਪ੍ਰਭ ਸੰਗ। ਰਹਾਉ। ਬਰਨ ਆਸਰਮ ਸ਼ਾਸਤਰ ਸੁਨੋ, ਦਰਸ਼ਨ ਕੀ ਪਿਆਸ। ਰੂਪ ਨਾ ਰੇਖ ਨਾ ਪੰਚ ਤਤ, ਠਾਕੁਰ ਅਬਨਾਸ। ਉਹ ਸਰੂਪ ਸੰਤਨ ਕਹੈ, ਵਿਰਲੇ ਜੋਗੀਸਰ। ਕਰ ਕਿਰਪਾ ਜਾ ਕੋ ਮਿਲੇ, ਧੰਨ ਧੰਨ ਤੇ ਈਸ਼ਰ। ਸੋ ਅੰਤਰ ਸੋ ਬਾਹਰੇ, ਬਿਨਸੇ ਤਹਿ ਭਰਮਾ। ਨਾਨਕ ਤਿਸ ਪ੍ਰਭ ਭੇਟਿਆ, ਜਾਂ ਕੇ ਪੂਰਨ ਕਰਮਾ। ਬਿਲਾਵਲ ਮਹੱਲਾ ਪੰਜਵਾਂ। ਜੀ ਜੰਤ ਸੋ ਪ੍ਰਸੰਨ ਭਏ, ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ, ਕਰਿਆ ਹਰਿ ਆਪ। ਖਾਤ ਖਰਚਤ ਨਿਬਹਤ ਰਹੈ, ਗੁਰ ਸ਼ਬਦ ਅਖੂਟ। ਪੂਰਨ ਭਈ ਸਮਗਰੀ, ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਅਰਾਧਨਾ, ਹਰ ਨਿਧ ਅਪਾਰ। ਧਰਮ ਅਰਥ ਅਰ ਕਾਮ ਮੋਖ, ਦੇਤੇ ਨਹੀਂ ਬਾਰ। ਭਗਤ ਅਰਾਧਹਿ ਏਕ ਰੰਗ, ਗੋਬਿੰਦ ਗੋਪਾਲ। RAM ਨਾਮ ਧਨ ਸੰਚਿਆ, ਜਾ ਕਾ ਨਹੀਂ ਸੁਮਾਰ। ਸਰਨ ਪਰੇ ਪ੍ਰਭ ਤੇਰੀਆ, ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ, ਬੇਅੰਤ ਗੁਸਾਈ। ਬਿਲਾਵਲ ਮਹੱਲਾ ਪੰਜਵਾਂ। ਸਿਮਰ ਸਿਮਰ ਪੂਰਨ ਪ੍ਰਭੂ, ਕਾਰਜ ਭਏ ਰਾਸ। ਕਰਤਾਰਪੁਰ ਕਰਤਾ ਵਸੈ, ਸੰਤਨ ਕੈ ਪਾਸ। ਰਹਾਉ। ਬਿਗਨ ਨਾ ਕੋ ਲਾਗਤਾ, ਗੁਰ ਪਹਿ ਅਰਦਾਸ। ਰਖਵਾਲਾ ਗੋਬਿੰਦ ਰਾਏ, ਭਗਤਨ ਕੀ ਰਾਸ। ਤੋਟ ਨਾ ਆਵੈ ਕਦੇ ਮੂਲ, ਪੂਰਨ ਭੰਡਾਰ। ਚਰਨ ਕਮਲ ਮਨ ਤਨ ਬਸੇ, ਪ੍ਰਭ ਅਗਮ ਅਪਾਰ। ਬਸਤ ਕਮਾਵਤ ਸਭ ਸੁਖੀ, ਕਿਛ ਊਨ ਨਾ ਦੀਸੈ। ਸੰਤ ਪ੍ਰਸਾਦ ਭੇਟੇ ਪ੍ਰਭੂ, ਪੂਰਨ ਜਗਦੀਸੈ। ਜੈ ਜੈਕਾਰ ਸਭੈ ਕਰਹਿ, ਸੱਚ ਥਾਨ ਸੁਹਾਇਆ। ਜਪ ਨਾਨਕ ਨਾਮ ਨਿਧਾਨ ਸੁਖ, ਪੂਰਾ ਗੁਰ ਪਾਇਆ। ਬਿਲਾਵਲ ਮਹੱਲਾ ਪੰਜਵਾਂ। ਹਰ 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 ਆਰਾਧੀਐ, ਹੋਈਐ ਆਰੋਗ। ਰਾਮਚੰਦ ਕੀ ਲਸ਼ਟਕਾ, ਜਿਨ ਮਾਰਿਆ ਰੋਗ। ਰਹਾਉ। ਗੁਰ ਪੂਰਾ ਹਰ ਜਾਪੀਐ, ਨਿਤ ਕੀਚੈ ਭੋਗ।
ਸਾਧ ਸੰਗਤ ਕੈ ਵਾਰਨੈ ਮਿਲਿਆ ਸੰਜੋਗ। ਜਿਸ ਸਿਮਰਤ ਸੁਖ ਪਾਈਐ ਬਿਨਸੈ ਬੇਓਗ। ਨਾਨਕ ਪ੍ਰਭ ਸਰਨਾਗਤੀ ਕਰਨ ਕਾਰਨ ਜੋਗ। ਰਾਗ ਬਲਾਵਲ ਮਹੱਲਾ ਪੰਜਵਾਂ, ਦੁਪਦੇ ਘਰ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਿਆ। ਤਾਪ ਪਾਪ ਸਭ ਮਿਟੇ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੈ ਰਾਖਿਆ, ਆਪਣੀ ਕਰ ਮਇਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਿਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਬਲਾਵਲ ਮਹੱਲਾ ਪੰਜਵਾਂ। ਕਰ ਤਰ ਮਸਤਕ ਥਾਪਿਆ, ਨਾਮ ਦੀਨੋ ਦਾਨ। ਸਫਲ ਸੇਵਾ ਪਾਰ ਬ੍ਰਹਮ ਕੀ, ਤਾਂ ਕੀ ਨਹੀਂ ਹਾਨ। ਆਪੇ ਹੀ ਪ੍ਰਭ ਰਾਖਤਾ, ਭਗਤਨ ਕੀ ਆਨ। ਜੋ ਜੋ ਚਿਤਵਹਿ ਸਾਧ ਜਨ, ਸੋ ਲੇਤਾ ਮਾਨ। ਰਹਾਉ। ਸਰਨ ਪਰੇ ਚਰਨਾਰ ਬਿੰਦ, ਜਨ ਪ੍ਰਭ ਕੇ ਪ੍ਰਾਨ। ਸਹਿਜ ਸੁਭਾਏ ਨਾਨਕ ਮਿਲੇ, ਜੋਤੀ ਜੋਤ ਸਮਾਨ। ਬਲਾਵਲ ਮਹੱਲਾ ਪੰਜਵਾਂ। ਚਰਨ ਕਮਲ ਕਾ ਆਸਰਾ, ਦੀਨੋ ਪ੍ਰਭ ਆਪ। ਪ੍ਰਭ ਸਰਨਾਗਤ ਜਨ ਪਰੇ, ਤਾਂ ਕਾ ਸਦ ਪ੍ਰਤਾਪ। ਰਾਖਨ ਹਾਰ ਅਪਾਰ ਪ੍ਰਭ, ਤਾਂ ਕੀ ਨਿਰਮਲ ਸੇਵ। RAM ਰਾਜ ਰਾਮਦਾਸਪੁਰ, ਕੀਨੇ ਗੁਰਦੇਵ। ਰਹਾਉ। ਸਦਾ ਸਦਾ ਹਰ ਧਿਆਈਐ, ਕਿਛ ਬਿਘਨ ਨਾ ਲਾਗੈ। ਨਾਨਕ ਨਾਮ ਸਲਾਹੀਐ, ਭੈ ਦੁਸ਼ਮਨ ਭਾਗੈ। ਬਲਾਵਲ ਮਹੱਲਾ ਪੰਜਵਾਂ। ਮਨ ਤਨ ਪ੍ਰਭ ਆਰਾਧੀਐ, ਮਿਲ ਸਾਧ ਸਮਾਗੈ। ਉਚਰਤ ਗੁਣ ਗੋਪਾਲ ਜਸ, ਦੂਰ ਤੇ ਜਮ ਭਾਗੈ। RAM ਨਾਮ ਜੋ ਜਨ ਜਪੈ, ਅਨ ਦਿਨ ਸਦ ਜਾਗੈ। ਤੰਤ ਮੰਤ ਨਹਿ ਜੋ ਹੋਈ, ਤਿਤ ਚਾਖ ਨਾ ਲਾਗੈ। ਰਹਾਉ। ਕਾਮ ਕ੍ਰੋਧ ਮਦ ਮਾਨ ਮੋਹ, ਬਿਨਸੇ ਅਨਰਾਗੈ। ਆਨੰਦ ਮਗਨ ਰਸ RAM ਰੰਗ, ਨਾਨਕ ਸਰਨਾਗੈ। ਬਲਾਵਲ ਮਹੱਲਾ ਪੰਜਵਾਂ। ਜੀ ਜੁਗਤ ਵਸ ਪ੍ਰਭੂ ਕੈ, ਜੋ ਕਹੈ ਸੋ ਕਰਨਾ। ਭਏ ਪ੍ਰਸੰਨ ਗੋਪਾਲ ਰਾਏ, ਭਉ ਕਿਛ ਨਹੀਂ ਕਰਨਾ। ਦੂਖ ਨਾ ਲਾਗੈ ਕਦੇ ਤੁਧ, ਪਾਰ ਬ੍ਰਹਮ ਚਿਤਾਰੇ।
ਜਮ ਕੰਕਰ ਨੇੜ ਨਾ ਆਵੇ, ਗੁਰ ਸਿੱਖ ਪਿਆਰੇ। ਰਹਾਉ। ਕਰਨ ਕਾਰਨ ਸਮਰੱਥ ਹੈ, ਤਿਸ ਬਿਨ ਨਹੀਂ ਹੋਰ। ਨਾਨਕ ਪ੍ਰਭ ਸਰਨਾਗਤੀ, ਸਾਚਾ ਮਨ ਜੋਰ। ਬਲਾਵਲ ਮਹੱਲਾ ਪੰਜਵਾਂ। ਸਿਮਰ ਸਿਮਰ ਪ੍ਰਭ ਆਪਣਾ, ਨਾਠਾ ਦੁਖ ਠਾਉ। ਬਿਸਰਾਮ ਪਾਏ ਮਿਲ ਸਾਧ ਸੰਗ, ਤਾਂ ਤੇ ਬਹੁੜ ਨਾ ਧਾਉ। ਬਲਿਹਾਰੀ ਗੁਰ ਆਪਣੇ, ਚਰਨਨ ਬਲ ਜਾਉ। ਆਨੰਦ ਸੂਖ ਮੰਗਲ ਬਨੇ, ਪੇਖਤ ਗੁਣ ਗਾਉ। ਰਹਾਉ। ਕਥਾ ਕੀਰਤਨ ਰਾਗ ਨਾਦ ਧੁਨ, ਇਹੋ ਬਨਿਓ ਸੁਵਾਉ। ਨਾਨਕ ਪ੍ਰਭ ਸੋ ਪ੍ਰਸੰਨ ਭਏ, ਬਾਂਛਤ ਫਲ ਪਾਉ। ਬਲਾਵਲ ਮਹੱਲਾ ਪੰਜਵਾਂ। ਦਾਸ ਤੇਰੇ ਕੀ ਬੇਨਤੀ, ਰਿੱਧ ਕਰ ਪਰਗਾਸ। ਤੁਮਰੀ ਕਿਰਪਾ ਤੇ ਪਾਰ ਬ੍ਰਹਮ, ਦੁਖਨ ਕੋ ਨਾਸ। ਚਰਨ ਕਮਲ ਕਾ ਆਸਰਾ, ਪ੍ਰਭ ਪੁਰਖ ਗੁਣ ਤਾਸ। ਕੀਰਤਨ ਨਾਮ ਸਿਮਰਤ ਰਹੋ, ਜਬ ਲਗ ਘਟ ਸਾਸ। ਰਹਾਉ। ਮਾਤ ਪਿਤਾ ਬੰਧਪ ਤੂੰ ਹੈ, ਤੂੰ ਸਰਬ ਨਿਵਾਸ। ਨਾਨਕ ਪ੍ਰਭ ਸਰਨਾਗਤੀ, ਜਾ ਕੋ ਨਿਰਮਲ ਜਾਸ। ਬਲਾਵਲ ਮਹੱਲਾ ਪੰਜਵਾਂ। ਸਰਬ ਸਿੱਧ ਹਰ ਗਾਈਐ, ਸਭ ਭਲਾ ਮਨਾਵਹਿ। ਸਾਧ ਸਾਧ ਮੁਖ ਤੇ ਕਹੈ, ਸੁਣ ਦਾਸ ਮਲਾਵਹਿ। ਸੂਖ ਸਹਿਜ ਕਲਿਆਣ ਰਸ, ਪੂਰੈ ਗੁਰ ਕੀਨ। ਜੀ ਸਗਲ ਦਇਆਲ ਭਏ, ਹਰ ਹਰ ਨਾਮ ਚੀਨ। ਰਹਾਉ। ਪੂਰ ਰਹਿਓ ਸਰਬਤਰ ਮੈਂ, ਪ੍ਰਭ ਗੁਣੀ ਗਹੀਰ। ਨਾਨਕ ਭਗਤ ਆਨੰਦ ਮੈਂ, ਪੇਖ ਪ੍ਰਭ ਕੀ ਧੀਰ। ਬਲਾਵਲ ਮਹੱਲਾ ਪੰਜਵਾਂ। ਅਰਦਾਸ ਸੁਣੀ ਦਾਤਾਰ ਪ੍ਰਭ, ਹੋਏ ਕਿਰਪਾਲ। ਰਾਖ ਲਿਆ ਆਪਣਾ ਸੇਵਕੋ, ਮੁਖ ਨਿੰਦਕ ਛਾਰ। ਤੁਜੈ ਨਾ ਜੋ ਹੈ ਕੋ ਮੀਤ ਜਨ, ਤੂੰ ਗੁਰ ਕਾ ਦਾਸ। ਪਾਰ ਬ੍ਰਹਮ ਤੂੰ ਰਾਖਿਆ, ਦੇ ਆਪਣੇ ਹਾਥ। ਰਹਾਉ। ਜੀਅਨ ਕਾ ਦਾਤਾ ਏਕ ਹੈ, ਬੀਆ ਨਹੀਂ ਹੋਰ। ਨਾਨਕ ਕੀ ਬੇਨੰਤੀਆ, ਮੈਂ ਤੇਰਾ ਜੋਰ। ਬਲਾਵਲ ਮਹੱਲਾ ਪੰਜਵਾਂ। ਮੀਤ ਹਮਾਰੇ ਸਾਜਨਾ, ਰਾਖੇ ਗੋਵਿੰਦ। ਨਿੰਦਕ ਮਿਰਤਕ ਹੋਏ ਗਏ, ਤੁਮ ਹੋ ਨਿਚਿੰਦ। ਰਹਾਉ। ਸਗਲ ਮਨੋਰਥ ਪ੍ਰਭ ਕੀਏ, ਭੇਟੇ ਗੁਰਦੇਵ। ਜੈ ਜੈਕਾਰ ਜਗਤ ਮਹਿ, ਸਫਲ ਜਾ ਕੀ ਸੇਵ। ਊਚ ਅਪਾਰ ਅਗੰਤ ਹਰ, ਸਭ ਜੀ ਜਿਸ ਹਾਥ। ਨਾਨਕ ਪ੍ਰਭ ਸਰਨਾਗਤੀ, ਜਤ ਕਤ ਮੇਰੇ ਸਾਥ। ਬਲਾਵਲ ਮਹੱਲਾ ਪੰਜਵਾਂ। ਗੁਰ ਪੂਰਾ ਆਰਾਧਿਆ, ਹੋਏ ਕਿਰਪਾਲ। ਮਾਰਗ ਸੰਤ ਬਤਾਇਆ, ਟੂਟੇ ਜਮ ਜਾਲ। ਦੂਖ ਭੂਖ ਸੰਸਾ ਮਿਟਿਆ, ਗਾਵਤ ਪ੍ਰਭ ਨਾਮ। ਸਹਿਜ ਸੂਖ ਆਨੰਦ ਰਸ, ਪੂਰਨ ਸਭ ਕਾਮ। ਰਹਾਉ। ਜਲਨ ਬੁਝੀ ਸੀਤਲ ਭਏ, ਰਾਖੇ ਪ੍ਰਭ ਆਪ। ਨਾਨਕ ਪ੍ਰਭ ਸਰਨਾਗਤੀ, ਜਾ ਕਾ ਵੱਡ ਪ੍ਰਤਾਪ। ਬਲਾਵਲ।